ਹੋਰ ਵੀ ਪ੍ਰੋਗਰਾਮ ਜੇ ਕੋਈ ਰਾਸ਼ਨ ਕਾਰਡ ਦਾ ਨਜਾਇਜ਼ ਕੰਮ ਕੀਤਾ ਉਹਦਾ ਪਰਚਾ।
ਵੱਲੋਂ ਅੱਜ ਇੱਥੇ ਹਾਜ਼ਰ ਹੋਏ ਹਾਂ। ਸਰਕਾਰ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਛੇੜੀ ਹੈ, ਤੁਹਾਨੂੰ ਜਾਪਦਾ ਹੈ ਵੀ ਇਹ ਨਹੀਂ ਸਾਡੇ ਆਖੇ ਲੱਗਦਾ, ਨਹੀਂ ਛੱਡਦਾ, ਵੇਚਦਾ ਹੈ, ਉਹਦੀ ਜਾਣਕਾਰੀ ਤੁਸੀਂ ਸਿੱਧੇ ਵੀ ਕਿਤੇ ਵੀ।
ਤੇ ਮਾਝੇ ਜ਼ੋਨ ਦੇ ਕੋਆਰਡੀਨੇਟਰ, ਅਸੀਂ ਇਹਨਾਂ ਦਾ ਆਉਣ ਤੇ ਬਹੁਤ ਸਵਾਗਤ ਕਰਦੇ ਹਾਂ। ਭੈਣ ਜੀ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਾਰੇ ਨਗਰਾਂ ਦਾ ਇੱਥੇ ਇਕੱਠੇ ਹੋਣ ਦਾ। ਸਾਡੇ ਮੈਡਮ ਸ਼੍ਰੀਮਤੀ ਸੋਨੀਆ ਮਾਨ ਜੀ ਵੀ ਆਪਕੋ ਆਏ ਨੇ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਜਿਵੇਂ ਸਰਕਾਰ ਦੇ ਅਸੂਲਾਂ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਹੋਇਆ, ਇਹਦੇ ਕਰਕੇ ਆਪਣਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ, ਜੇ ਕੋਈ ਨਸ਼ਾ ਕਰਦਾ ਹੈ, ਵੇਚਦਾ ਹੈ, ਜੇ ਕੋਈ ਛੋਟਾ ਮੋਟਾ ਕਰਨ ਵਾਲਾ ਤੇ ਉਹਨੂੰ ਆਪਾਂ ਇਲਾਜ ਵੀ ਕਰਾਈਏ, ਦਾਖਲ ਕਰਾਈਏ, ਫ੍ਰੀ ਇਲਾਜ ਹੈ। ਜੇ ਕੋਈ ਵੱਡਾ ਹੈ, ਨਹੀਂ ਸੂਤਰ ਆਉਂਦਾ, ਤਾਂ ਪਿੰਡ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੋ ਸਕਦਾ ਹੈ। ਨਾ ਇਕੱਲੀ ਪੁਲਿਸ, ਨਾ ਇਕੱਲਾ ਪ੍ਰਸ਼ਾਸਨ, ਨਾ ਇਕੱਲੀ ਸਰਕਾਰ। ਤੇ ਇਹ ਆਪਾਂ ਸਾਰੇ ਇਕਜੁੱਟ ਹੋ ਕੇ।
ਜਿਹੜੇ ਅਸੀਂ ਪ੍ਰੋਗਰਾਮ ਵਾਸਤੇ ਆਏ ਹਾਂ ਯੁੱਧ ਨਸ਼ਿਆਂ ਦੇ ਵਿਰੁੱਧ, ਉਹ ਕਿਸੇ ਪਾਰਟੀ ਦਾ ਪ੍ਰੋਗਰਾਮ ਨਹੀਂਗਾ, ਨਾ ਹੀ ਆਮ ਆਦਮੀ ਪਾਰਟੀ ਦਾ ਪ੍ਰੋਗਰਾਮ ਹੈ, ਇਹ ਸਰਕਾਰ ਦਾ ਪ੍ਰੋਗਰਾਮ ਹੈ। ਜਿਸ ਸਰਕਾਰ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਸਾਰਿਆਂ ਨੂੰ ਸੱਦਾ ਦਿੱਤਾ ਸੀਗਾ, ਭਾਵੇਂ ਉਹ ਕੋਈ ਕਾਂਗਰਸੀ ਹੋਵੇ, ਭਾਵੇਂ ਉਹ ਅਕਾਲੀ ਹੋਵੇ, ਭਾਵੇਂ ਉਹ ਬੀਜੇਪੀ ਵਾਲਾ ਹੋਵੇ, ਕਿਉਂਕਿ ਜਿਹੜਾ ਨਸ਼ਾ ਹੈ ਉਹ ਸਾਂਝਾ ਮੁੱਦਾ ਹੈ, ਉਹ ਕੋਈ ਇੱਕ ਪਾਰਟੀ ਦਾ ਮੁੱਦਾ ਨਹੀਂਗਾ। ਇਸੇ ਤਰੀਕੇ ਦੇ ਨਾਲ ਜਿਹੜੀ ਕਿਸਾਨੀ ਹੈ ਉਹ ਸਾਂਝੀ ਸੀਗੀ, ਇਸ ਕਰਕੇ ਅਸੀਂ ਕਿਸਾਨੀ ਦਾ ਝੰਡਾ ਚੱਕਿਆ ਸੀਗਾ ਜਦੋਂ ਕਿਸਾਨੀ ਦੇ ਉੱਤੇ ਮੁਸੀਬਤ ਆਈ ਸੀਗੀ। ਅੱਜ ਨਸ਼ਿਆਂ ਦਾ ਝੰਡਾ ਚੱਕਿਆ ਹੈ ਨਸ਼ਾ ਮੁਕਤੀ ਮੋਰਚੇ ਦਾ, ਉਹ ਇਸੇ ਕਰਕੇ ਚੱਕਿਆ ਹੈ ਕਿਉਂਕਿ ਅੱਜ ਨਸ਼ਿਆਂ ਦੀ ਸਮੱਸਿਆ ਹੈ। ਇਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਹੈ ਪਿੰਡਾਂ ਪਿੰਡਾਂ ਦੇ ਵਿੱਚ, ਆਮ ਆਦਮੀ ਪਾਰਟੀ ਨੇ ਸਰਦਾਰ ਭਗਵੰਤ ਸਿੰਘ ਮਾਨ। ਕੋਈ ਵੀ ਇਨਸਾਨ ਬਲਾਕ ਪ੍ਰਧਾਨ ਵੀ ਬਣਦਾ ਹੈ ਨਾ, ਪਿੰਡ ਦਾ ਸਰਪੰਚ ਵੀ ਬਣਦਾ ਨਾ, ਉਹ ਵੀ ਬੜੀ ਵੱਡੀ ਗੱਲ ਹੁੰਦੀ ਹੈ। ਬਟ ਤੁਹਾਡੇ ਪਿੰਡ ਦਾ ਇਹ ਲਖਵਿੰਦਰ ਸਿੰਘ ਪੂਰੇ ਰਾਜਸਥਾਨ ਹਲਕੇ ਨੂੰ ਦੇਖ ਰਿਹਾ ਹੈ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਮਤਲਬ ਪੂਰੇ ਕਿੰਨੇ ਕਿੰਨੇ ਪਿੰਡਾਂ ਨੂੰ ਦੇਖਣਾ ਪੂਰੇ ਰਾਜਸਥਾਨ ਹਲਕੇ ਦੇ, ਔਰ ਰੋਜ਼ ਮੀਟਿੰਗ ਦੇ ਵਿੱਚ ਜਾਣਾ, ਤੇ ਇਹਦੇ ਵਾਸਤੇ ਤੇ ਸਰਪੰਚੀ ਹੋਣੀ ਚਾਹੀਦੀ ਹੈ।
ਔਰ ਇੰਨਾ ਵਫਾਦਾਰ, ਮਤਲਬ ਇਮਾਨਦਾਰ, ਸਾਫ਼ ਦਿਲ ਦਾ ਵਿਅਕਤੀ ਮੈਂ ਨਹੀਂ ਦੇਖਿਆ। ਮਤਲਬ ਇਹਦੇ ਵਿੱਚ ਨਾ ਕੋਈ ਵਲ ਛਲ ਹੈ, ਬਸ ਸਿੱਧੀਆਂ ਗੱਲਾਂ ਕਰਦਾ ਹੈ, ਜੋ ਸਿੱਧੀਆਂ ਗੱਲਾਂ ਹੈਗੀਆਂ ਨੇ, ਵਲ ਛਲ ਨਹੀਂ ਹੈਗਾ ਇਹਦੇ ਵਿੱਚ। ਜੋ ਵੀ ਕਿਸੇ ਦਾ ਕੰਮ ਕਰਨਾ ਹੈ, ਸਿੱਧਾ ਕਰ ਦੇਣਾ ਹੈ। ਔਰ ਮੈਂ ਸੱਚੀ ਕਹਿੰਦੀ ਹਾਂ ਕਿ ਪਿੰਡ ਵਾਲੇ ਤੁਸੀਂ ਤੁਸੀਂ ਲੱਕੀ ਹੋ ਕਿ ਤੁਹਾਨੂੰ ਇਹੋ ਜਿਹਾ ਅ, ਬੰਦਾ ਮਿਲਿਆ ਹੈ, ਰਿਪਰੈਜ਼ੈਂਟੇਟਿਵ ਲੜਕਾ ਮਿਲਿਆ ਹੈ, ਜਿਹੜਾ ਕਿ ਬੜੀ ਛੇਤੀ ਛੇਤੀ ਹੀ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਸਰਪੰਚੀ ਦਾ ਵੀ ਅਸੀਂ ਕਰ ਰਹੇ ਹਾਂ ਕਿ ਸਾਰਾ ਕੁਛ। ਜ਼ੋਰ ਦੀ ਬੋਲੋ, ਮੈਂ ਕੱਲੀ ਥੋੜਾ ਬੋਲਣਾ ਹੈ। ਵਾਹਿਗੁਰੂ ਜੀ ਕਾ ਖਾਲਸਾ। ਅਸੀਂ ਪਿੰਡ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ